ਜਦੋਂ ਸੁਬਾਹ ਉੱਠ ਕੇ ਫੋਨ ਖੋਲ੍ਹੀਦਾ ਨਾ, ਤਾਂ ਹੜ੍ਹਾਂ 'ਚ ਆਏ ਲੋਕ ਛੱਤਾਂ 'ਤੇ ਚੜ੍ਹ ਕੇ ਬੈਠੇ, ਮਾਲ ਡੰਗਰ ਰੁੜੇ ਜਾਂਦੇ, ਭੁੱਖੇ ਤਿਹਾਏ ਵਿਚਾਰੇ ਵਿਲਕ ਰਹੇ ਆ ਅਤੇ ਇੰਨਾ ਕਹਿਰ ਛਾਇਆ ਪਿਆ, ਦੇਖ ਕੇ ਉਹਨਾਂ ਨੂੰ ਐਂ ਲੱਗਦਾ ਵੀ ਬ ਬਹੁਤ ਜ਼ਿਆਦਾ ਅੱਜ ਮੁਸੀਬਤ 'ਚ ਘਿਰੇ ਹੋਏ ਆ। ਅਤੇ ਸਰਕਾਰਾਂ ਨੂੰ ਬੇਨਤੀ ਆ, ਵੋਟਾਂ ਵੇਲੇ ਆ ਸਕਦੇ ਆ ਤੁਸੀਂ ਅਤੇ ਅੱਜ ਵੀ ਆਣ ਕੇ ਨਾਲ ਖੜ੍ਹੋ ਉਹਨਾਂ ਦੇ, ਉਹਨਾਂ ਦੇ ਨਾਲ ਸੰਘਰਸ਼ ਕਰੋ, ਜਿਹੜੇ ਸੰਘਰਸ਼ ਮੇਰੇ ਵੀਰ ਭੈਣ ਭਰਾ ਕਰ ਰਹੇ ਆ। ਹਰੇ ਚਾਰੇ ਦੀਆਂ ਟਰਾਲੀਆਂ, ਦਾ ਖਾਣ ਨੂੰ ਦਾਣੇ, ਆਟਾ, ਦਾਲਾਂ, ਸਬਜ਼ੀਆਂ, ਰੋਟੀਆਂ ਪਕਾ ਪਕਾ ਕੇ ਲੰਗਰ ਲੈ ਕੇ ਜਾ ਰਹੇ ਆ। ਕੋਈ ਬਰੈਡ ਭੇਜ ਰਿਹਾ, ਕੋਈ ਖਾਣ ਨੂੰ ਕੁਛ ਭੇਜ ਰਿਹਾ, ਬਿਸਕੁਟ ਭੇਜ ਰਿਹਾ। ਧੰਨਵਾਦ ਉਹਨਾਂ ਵੀਰਾਂ ਭੈਣ ਭਰਾਵਾਂ ਦਾ ਜਿਹੜੇ ਵਿਚਾਰੇ ਹੈਲਪ ਕਰ ਰਹੇ ਆ। ਅਤੇ ਪਰ ਸਰਕਾਰਾਂ ਨੂੰ ਬੇਨਤੀ ਆ, ਜਦੋਂ ਵੋਟਾਂ ਵੇਲੇ ਨਾਲ ਖੜ੍ਹ ਸਕਦੇ ਆ, ਅਤੇ ਪ੍ਰਬੰਧਕ ਕਮੇਟੀਆਂ ਨੂੰ ਵੀ ਬੇਨਤੀ ਆ ਵੀ ਤੁਸੀਂ ਵੀ ਆਣ ਕੇ ਨਾਲ ਖੜ੍ਹੋ, ਇਕੱਲੇ ਗੋਲਕ ਵਾਸਤੇ ਹੀ ਨਾ ਬੈਠੇ ਰਿਹਾ ਕਰੋ, ਨਾਲ ਖੜ੍ਹੋ, ਹੈਲਪ ਕਰੋ, ਪਤਾ ਲੱਗ ਸਕੇ ਵੀ ਅੱਜ ਕਮੇਟੀਆਂ ਦਾ ਨਾਮ ਮੂਹਰੇ ਆਵੇ, ਅੱਗੇ ਆਵੇ, ਭਾਈ ਸਾਡੇ ਲਈ ਕਰ ਰਹੇ ਆ। ਜਿਵੇਂ ਕਿ ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲੇ ਲੰਗਰ ਭੇਜ ਰਹੇ ਆ, ਥਾਂ ਥਾਂ 'ਤੇ ਜਾ ਕੇ ਪ੍ਰਬੰਧ ਕਰ ਰਹੇ ਬੰਨਾਂ ਦਾ, ਜਿਵੇਂ ਸਬਰ ਖਾਸ ਕਰਕੇ ਸਭਰਾਵਾਂ ਦਾ ਅਤੇ ਮਖੂ ਪੜਾਅ ਬਾਬਿਆਂ ਦਾ, ਬਾਬੇ ਬਿਧੀ ਚੰਦ ਦਾ। ਬਾਬਾ ਬਿਧੀ ਚੰਦ ਜਦੋਂ ਘੋੜੇ ਲਿਆ ਕੇ ਉੱਥੇ ਆਰਾਮ ਕੀਤਾ ਸੀ, ਆਪਦਾ ਨਿਤਨੇਮ ਕੀਤਾ ਸੀ ਅਤੇ ਇਸ਼ਨਾਨ ਪਾਣੀ ਕਰਕੇ ਸੁਬਾਹ ਉੱਠ ਕੇ ਉੱਥੋਂ ਰਵਾਨਾ ਹੋਇਆ ਸੀਗਾ। ਉਹ ਪੜਾਅ ਬਣਿਆ ਬਾਬੇ ਬਿਧੀ ਚੰਦ ਦਾ ਮਖੂ ਵਿਖੇ ਵਾਰ ਵਾਰ। ਉੱਥੋਂ ਲੰਗਰ ਪੱਕ ਕੇ ਜਾ ਰਿਹਾ, ਚਾਰ ਚਾਰ ਗੱਡੀਆਂ ਲੰਗਰ ਦੀਆਂ ਜਾ ਰਹੀਆਂ। ਅਤੇ ਪਰ ਬੇਨਤੀ ਆ ਕਿ ਸਾਰੇ ਹੁੰਮ ਹੁਮਾ ਕੇ ਮੁਸੀਬਤ ਵੇਲੇ ਆਪਣੇ ਭੈਣ ਭਰਾ ਪਹੁੰਚੋ ਜ਼ਰੂਰ। ਧੰਨਵਾਦ ਜੀ। ਜੇ ਆਪਾਂ ਆਖੀਏ ਨਾ ਵੀ ਇਕੱਲਾ ਬੰਦਾ ਕਰ ਸਕਦਾ, ਇਕੱਲਾ ਨਹੀਂ, ਇੱਕ ਇੱਕ ਅਤੇ ਦੋ ਗਿਆਰਾਂ ਹੁੰਦੇ ਆ। ਸਾਰੇ ਮਿਲ ਕੇ ਹੰਭਲਾ ਮਾਰੀਏ ਤਾਂ ਆਪਾਂ ਉਹਨਾਂ ਨੂੰ ਮੁਸੀਬਤ 'ਚੋਂ ਕੱਢ ਸਕਦੇ ਹਾਂ। ਕੱਢਣ ਵਾਲਾ ਪਰਮਾਤਮਾ, ਇੱਕ ਅਰਦਾਸ ਕਰੀਏ ਪਰਮਾਤਮਾ ਅੱਗੇ ਉਹਨਾਂ ਦੀ ਭਲੇ ਦੀ ਖਾਤਰ। ਵਿਚਾਰੇ ਮਾਲ ਡੰਗਰ ਫਸਲਾਂ ਠੇਕੇ 'ਤੇ ਲੈ ਲੈ ਕੇ ਪੈਲੀਆਂ ਅਤੇ ਵਿਚਾਰਿਆਂ ਨੇ ਮਹਿੰਗੇ ਭਾਅ ਦੇ ਬੀਜ ਬੀਜੇ ਸੀਗੇ ਹੈ ਨਾ, ਫਸਲਾਂ ਰੁੜ ਗਈਆਂ ਅਤੇ ਉਹ ਕਿਸਾਨਾਂ ਦਾ ਬੁਰਾ ਹਾਲ ਆ ਰੋ ਰੋ ਕੇ। ਅਤੇ ਜੋ ਚਲੋ ਕਰਦਾ ਪਰਮਾਤਮਾ ਹੀ ਕਰਦਾ ਹੈ ਨਾ, ਬੰਦਾ ਤਾਂ ਕੋਈ ਨਹੀਂ ਕਰ ਸਕਦਾ, ਪਰ ਆਪਣੇ ਵੱਸ ਹੈਗਾ ਹੱਥ ਵੱਸ, ਆਪਾਂ ਜਿੰਨੇ ਵੀ ਹੈਗੇ ਸਾਰੇ ਜਾ ਕੇ ਭੈਣ ਭਰਾ ਹੰਭਲਾ ਮਾਰ ਕੇ ਪਿੰਡਾਂ ਵਿੱਚ ਰਸਤਾਂ ਇਕੱਠੀਆਂ ਕਰਕੇ ਉਹਨਾਂ ਨੂੰ ਦੇ ਸਕੀਏ ਅਤੇ ਉਹ ਆਪਦੇ ਵਿਚਾਰੇ ਦੋ ਚਾਰ ਦਿਨ ਜਿਹੜੇ ਆਰਾਮ ਨਾਲ ਕੱਢ ਸਕਣ, ਖਾਣ ਪੀਣ ਦਾ ਸਮਾਨ ਮਿਲ ਸਕੇ, ਭੁੱਖੇ ਤਾਂ ਨਾ ਰਹਿਣ। ਜੋ ਕਹਿਰ ਹੋਇਆ ਉਹ ਤਾਂ ਹੋਇਆ ਹੀ ਆ ਹੈ ਨਾ। ਅਤੇ ਹੜ੍ਹਾਂ ਦੀ ਮਾਰ ਥੱਲੇ ਆਣ ਕੇ ਬਹੁਤ ਜ਼ਿਆਦਾ ਨੁਕਸਾਨ ਹੋਇਆ, ਕਹਿਣ ਵਾਲੀ ਗੱਲ ਹੀ ਨਹੀਂ। ਉਹਨਾਂ ਦੇ ਨਾ ਪੂਰੇ ਹੋਣ ਵਾਲੇ ਘਾਟੇ ਆ ਜਿਹੜੇ ਮਾਲ ਡੰਗਰ ਰੁੜੇ, ਜੀਅ ਵੀ ਰੁੜੇ ਹੀ ਆ ਵਿੱਚ ਅਤੇ ਘਰ ਵੀ ਢਹਿ ਗਏ ਆ। ਕਿੱਥੋਂ ਬਣਨੇ ਛੇਤੀ ਲਈ ਤਾਂ ਆਪਣੇ ਤੋਂ ਇਹ ਘਰ ਦਾ ਇੱਕ ਭਾਂਡਾ ਨਹੀਂ ਜਾਂਦਾ ਅਤੇ ਜਿਹੜੇ ਸਮਾਨ ਹੀ ਵਿੱਚ ਰੁੜ ਗਏ, ਕੀ ਕਰਨਗੇ ਵਿਚਾਰੇ ਉਹ। ਜਿਵੇਂ ਹੁਣ ਸੁਰ ਸਿੰਘ ਲੰਗਰ ਪੱਕ ਕੇ ਜਾ ਰਿਹਾ, ਜਿੰਨੇ ਵੀ ਹੈਲਪ ਬਾਬਾ ਜੀ ਕਰ ਰਹੇ ਆ, ਆਪਦੇ ਤਨੋਂ ਮਨੋਂ ਲਾ ਕੇ ਸੇਵਾ ਕਰ ਰਹੇ ਆ ਵਿਚਾਰੇ, ਅਤੇ ਉਹਨਾਂ ਦੇ ਨਾਲ ਆਪਾਂ ਤੁਰੀਏ, ਉਹ ਅਕਸਰ ਮਹਾਂਪੁਰਖ ਆ, ਬਹੁਤ ਕੁਛ ਹੋ ਸਕਦਾ। ਉਹਨਾਂ ਦੇ ਇੱਕ ਹੱਥ ਖੜ੍ਹਾ ਕਰਨ 'ਤੇ ਸੰਗਤ ਨਾਲ ਤੁਰਦੀ ਬਹੁਤ ਜ਼ਿਆਦਾ।